Gurmat Parkash World Wide channel ਤੇ ਮੈਂ ਮਨਦੀਪ ਕੌਰ। ਅੱਜ ਅਸੀਂ ਇਸ ਵੀਡੀਓ ਰਾਹੀਂ ਮੈਂ ਆਪਣੀ ਲਾਈਫ ਦਾ ਕੁਝ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ। ਗੁਰਬਾਣੀ ਫਰਮਾਨ, ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜੋ ਇਨਸਾਨ ਇੱਕ ਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਕਰ ਲੈਂਦਾ ਹੈ ਤਾਂ ਉਸ ਨੂੰ ਇਹ ਸੱਚਾਈ ਪਤਾ ਚੱਲ ਜਾਂਦੀ ਹੈ ਕਿ ਜਿਸ ਵੀ ਇਨਸਾਨ ਦਾ ਜਨਮ ਹੋਇਆ, ਉਸਨੇ ਇੱਕ ਵਾਰ ਇਸ ਦੁਨੀਆ ਤੋਂ ਜ਼ਰੂਰ ਜਾਣਾ ਹੈ। ਉਹ ਚਾਹੇ ਮਾਂ ਹੈ, ਚਾਹੇ ਪਿਓ ਹੈ, ਚਾਹੇ ਜਿੰਨਾ ਮਰਜ਼ੀ ਕੋਈ ਕਰੀਬੀ ਸਾਡਾ ਇਨਸਾਨ ਹੈ, ਬਹੁਤ ਅਸੀਂ ਇਸ ਨੂੰ ਪਿਆਰ ਕਰਦੇ ਹੋਈਏ, ਪਰ ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਯਾਤਰਾ ਨੂੰ ਪੂਰੀ ਕਰਕੇ ਜ਼ਰੂਰ ਜਾਣਾ ਹੈ। ਇਹ ਜੋ ਸਦਮਾ ਇੱਕ ਬਹੁਤ ਵੱਡਾ ਹੈ, ਕਿਉਂਕਿ ਗੱਲਾਂ ਕਹਿਣੀਆਂ ਸੌਖੀਆਂ ਨੇ, ਪਰ ਜਦੋਂ ਜਿਹਦੇ ਨਾਲ ਬੀਤਦੀ ਹੈ ਪਤਾ ਉਹਨੂੰ ਚੱਲਦਾ ਹੈ। ਬਿਲਕੁਲ ਜੀ, ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਕਿ ਮੇਰੇ ਫਾਦਰ ਸਾਹਿਬ ਭਾਈ ਪ੍ਰਕਾਸ਼ ਸਿੰਘ ਜੀ ਸਦੀਵੀ ਵਿਛੋੜਾ ਦੇ ਗਏ ਸਨ, ਤਾਂ ਉਹਨਾਂ ਤੋਂ ਬਾਅਦ ਇੱਕ ਆਸ ਜਾਂ ਕਹਿ ਲਓ ਕਿ ਇੱਕ ਬਾਪ ਵਰਗੂ ਜੋ ਮੇਰੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀ, ਉਹ ਸੀ ਮੇਰੇ ਦਾਦਾ ਜੀ ਹਰਭਜਨ ਸਿੰਘ ਜੀ। ਉਹ ਵੀ ਦੋ ਹਜ਼ਾਰ ਬਾਈ ਦੇ ਵਿੱਚ ਪੰਦਰਾਂ ਮਈ ਨੂੰ ਸਦੀਵੀ ਵਿਛੋੜਾ ਦੇ ਗਏ, ਤਾਂ ਬਹੁਤ ਇੱਕ ਦੁੱਖ ਲੱਗਾ। ਮੈਂ ਆਪਣਾ ਜੋ ਲਾਈਫ ਦਾ ਐਕਸਪੀਰੀਅੰਸ ਦੱਸ ਰਹੀ ਹਾਂ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਇਹ ਬਹਾਨਾ ਬਣਾਉਂਦੇ ਨੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਪਰ ਸਾਡੀ ਜੋ ਫੈਮਿਲੀ ਬੈਕਗਰਾਉਂਡ ਸੀ ਉਹ ਸਾਡਾ ਉਹਨਾਂ ਨੇ ਸਪੋਰਟ ਨਹੀਂ ਕੀਤੀ, ਜਿਸ ਕਰਕੇ ਅਸੀਂ ਲਾਈਫ ਦੇ ਵਿੱਚ ਅੱਗੇ ਨਹੀਂ ਵੱਧ ਸਕੇ, ਅਸੀਂ ਆਪਣੇ ਗੋਲ ਨੂੰ ਅਚੀਵ ਨਹੀਂ ਕਰ ਸਕੇ। ਤਾਂ ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਮੇਰੀ ਫੈਮਿਲੀ ਬੈਕਗਰਾਉਂਡ, ਕਿ ਮੇਰੇ ਫਾਦਰ ਵੀ ਨਹੀਂ ਹੈ, ਮੇਰੇ ਜੋ ਦਾਦਾ ਜੀ ਉਹ ਵੀ ਨਹੀਂ ਹੈ, ਸਿਰਫ ਮੇਰੀ ਮਦਰ ਔਰ ਮੇਰੀ ਜੋ ਸਿਸਟਰ, ਸਾਡੀ ਜੋ ਛੋਟੀ ਜਿਹੀ ਫੈਮਿਲੀ, ਪਰ ਫਿਰ ਵੀ ਮੇਰੇ ਅੰਦਰ ਇਹ ਜਜ਼ਬਾ ਹੈ, ਮੇਰੇ ਅੰਦਰ ਇਹ motivation ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੈਂ ਮੰਨਣ ਦੇ ਕਰਕੇ ਇਹ ਜੋ motivation ਇਹ ਪੈਦਾ ਹੋਈ ਕਿ ਜ਼ਿੰਦਗੀ ਕਦੀ ਵੀ ਕਿਸੇ ਦੇ ਆਉਣ ਦੇ ਨਾਲ ਜਾਂ ਕਿਸੇ ਦੇ ਜਾਣ ਦੇ ਨਾਲ ਰੁਕਦੀ ਨਹੀਂ ਹੈ। ਜ਼ਿੰਦਗੀ ਹਮੇਸ਼ਾ ਤੁਹਾਡੇ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਂਦੇ ਹੋ।
ਜ਼ਿੰਦਗੀ ਹਮੇਸ਼ਾ ਤੁਹਾਡੇ ਤੇ ਨਿਰਭਰ।
ਕਿਤੇ ਤੁਸੀਂ ਆਪ ਗੱਲ ਕਰਾਂਗੇ ਕਿ ਜੋ ਇਨਸਾਨ ਇਸ ਦੁਨੀਆ ਤੋਂ ਚਲਾ ਜਾਂਦਾ ਉਹ ਕਦੀ ਵੀ ਵਾਪਸ ਨਹੀਂ ਆਉਂਦਾ।
ਇਸ ਵੀਡੀਓ ਰਾਹੀਂ ਸਫਲਤਾ ਦੀ
ਸੋ ਕਈ ਇਸ ਧਰਤੀ ਤੇ ਆਏ ਤੇ ਕਈ ਇੱਥੋਂ ਚਲੇ ਗਏ, ਜਿਨ੍ਹਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਉਹਨਾਂ ਦੇ ਜੋ ਬੱਚੇ ਆ ਖੁਦ ਉਹ ਕਈ ਸਾਲਾਂ ਬਾਅਦ ਜਾਂ ਕੁਝ ਸਮੇਂ ਬਾਅਦ ਆਪਣੇ ਦਾਦੇ ਪੜਦਾਦਿਆਂ ਨੂੰ ਭੁੱਲ ਜਾਂਦੇ ਨੇ। ਪਰ ਮੈਨੂੰ ਕੁਝ ਕੁ ਗੱਲਾਂ ਜੋ ਮੇਰੇ ਫਾਦਰ ਸਾਹਿਬ ਨੇ ਤਾਂ ਬਹੁਤ ਜ਼ਿਆਦਾ ਮੈਨੂੰ ਮੇਰੀ ਲਾਈਫ ਦੇ ਵਿੱਚ ਉਹਨਾਂ ਨੇ ਗਾਈਡ ਕੀਤਾ, ਅੱਜ ਉਹਨਾਂ ਦੀ ਬਦੌਲਤ ਹੀ ਮੈਂ ਆਪਣੇ ਜੀਵਨ ਦੇ ਵਿੱਚ ਸਟਰਗਲ ਕਰ ਰਹੀ ਹਾਂ।
ਜਿਨ੍ਹਾਂ ਦੇ ਕਰਕੇ ਕਰਦੇ ਹਾਂ ਜੀ
ਸੋ ਗੱਲ ਉਹਨਾਂ ਦੀਆਂ ਦਾਦਾ ਜੀ ਦੇ ਬਾਰੇ ਮੈਂ ਕੁਝ ਦੱਸਣਾ ਚਾਹਾਂਗੀ ਕਿ ਹਰ ਕੋਈ ਇਹ ਚਾਹੁੰਦਾ ਹੈ ਕਿ ਮੇਰੇ ਜੋ ਬੱਚੇ ਆ ਉਹ ਇੱਕ ਜ਼ਿੰਦਗੀ ਦੇ ਵਿੱਚ ਸਫਲ ਹੋਣ। ਸੋ ਇਸੇ ਤਰ੍ਹਾਂ ਮੇਰੇ ਦਾਦਾ ਜੀ ਨੇ ਇਹ ਸੋਚਿਆ ਕਿ ਮੇਰੇ ਜੋ ਬੱਚੇ ਆ ਉਹ ਪੜ੍ਹ ਲਿਖ ਕੇ ਇੱਕ ਲਾਈਫ ਦੇ ਵਿੱਚ ਅੱਗੇ ਵਧੀਆ।
ਸਭ ਤੋਂ ਵਧਣ, ਤਾਂ ਉਹਨਾਂ ਨੇ
ਜੋ ਗਾਈਡ ਮੇਰੇ ਦਾਦਾ ਜੀ ਨੇ ਕੀਤਾ, ਉਹਨਾਂ ਨੇ ਸਾਡਾ ਜੋ ਘਰ ਆ ਉਹ ਉਸ ਥਾਂ ਤੇ ਲਿਆ ਜਿੱਥੇ ਸੁਸਾਇਟੀ ਬਹੁਤ ਜ਼ਿਆਦਾ ਚੰਗੀ ਸੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੋ ਸਾਡੇ ਵੱਡੇ ਵਡੇਰੇ ਆ ਉਹ ਸੋਚਦੇ ਕਿ ਚਲੋ ਸਾਡਾ ਆਪਣਾ ਘਰ ਆ, ਚਾਹੇ ਸੁਸਾਇਟੀ ਜਿੱਦਾਂ ਦੀ ਮਰਜ਼ੀ ਹੈ, ਪਰ ਉਹ ਇਹ ਰਿਸਕ ਨਹੀਂ ਲੈਂਦੇ ਕਿ ਨਹੀਂ ਅਸੀਂ ਮਾੜੀ ਸੁਸਾਇਟੀ ਵਿੱਚ ਰਹਿ ਰਹੇ ਹਾਂ ਤਾਂ ਸਾਨੂੰ ਕਿਸੇ ਚੰਗੀ ਸੁਸਾਇਟੀ ਵਿੱਚ ਜਾਣਾ ਚਾਹੀਦਾ ਹੈ ਤਾਂ ਜੋ ਸਾਡੇ ਬੱਚਿਆਂ ਦਾ ਜੋ ਮਾਈਂਡ ਸੈਟ ਹੈ ਉਹ ਵਧੀਆ ਹੋਵੇ। ਸੋ ਸਭ ਤੋਂ ਜੋ ਬੈਸਟ ਗੱਲ ਮੈਨੂੰ ਇਹ ਲੱਗੀ ਕਿ ਉਹਨਾਂ ਨੇ ਇਹ ਡਿਸੀਜਨ ਲਿਆ। ਲਾਈਫ ਦੇ ਵਿੱਚ ਡਿਸੀਜਨ ਲੈਣਾ, ਉਹ ਵੀ ਆਪਣੇ ਬੱਚਿਆਂ ਪ੍ਰਤੀ, ਇੱਕ ਬਹੁਤ ਵੱਡਾ ਔਰ ਇੱਕ ਓਪਨ ਮਾਈਂਡਡ ਲੋਕਾਂ ਦਾ ਹੁੰਦਾ ਹੈ। ਉਹਨਾਂ ਨੇ ਇਹ ਸੋਚਿਆ ਕਿ ਮੇਰੇ ਬੱਚੇ ਜੋ ਪੜ੍ਹਨ ਲਿਖਣ, ਮੇਰੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਮੇਰੇ ਬੱਚੇ ਗੁਰਬਾਣੀ ਨਾਲ ਜੁੜੇ ਰਹਿਣ। ਤਾਂ ਉਹ ਜਿੱਥੇ ਰਹਿ ਰਹੇ ਸੀ ਉਸ ਮੁਹੱਲੇ ਦਾ ਜੋ ਮਾਹੌਲ ਆ ਉਹ ਬਹੁਤ ਜ਼ਿਆਦਾ ਗਲਤ ਸੀ, ਤਾਂ ਉਹਨਾਂ ਨੇ ਉਸ ਥਾਂ ਤੋਂ ਘਰ ਵੇਚ ਕੇ ਇੱਕ ਵਧੀਆ ਸੁਸਾਇਟੀ ਦੇ ਵਿੱਚ ਘਰ ਲਿਆ ਤੇ ਜਿੱਥੇ ਮੇਰੇ ਫਾਦਰ ਸਾਹਿਬ ਨੇ ਕੰਮ ਸਮਾਜ ਪ੍ਰਤੀ, ਕੌਮ ਪ੍ਰਤੀ ਕੀਤੇ।
ਤਾਂ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਸਟੱਡੀ।
ਔਰ ਦੂਜੀ ਗੱਲ ਕਿ ਮੈਂ ਆਮ ਜਦੋਂ ਇਨਸਾਨ ਦੀ ਉਮਰ ਹੋ ਜਾਂਦੀ ਏ ਅੱਸੀ ਪਚਾਸੀ ਸਾਲ, ਤਾਂ ਉਹ ਇਹ ਸੋਚਦਾ ਹੈ ਕਿ ਹੁਣ ਮੈਂ ਸਿਰਫ ਘਰ ਬੈਠ ਕੇ ਆਪਣੇ ਜੋ ਨੌ ਪੁੱਤਾਂ ਦੀ ਜਾਂ ਆਪਣੇ ਪੋਤੇ ਪੋਤਰਿਆਂ ਤੋਂ ਸਿਰਫ ਸੇਵਾ ਕਰਾਵਾਂ। ਪਰ ਉਹ ਇੰਨੇ ਬਜ਼ੁਰਗ ਹੋਣ ਦੇ ਬਾਵਜੂਦ ਵੀ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਜੋ ਕਿਤਾਬਾਂ ਸਨ ਉਹ ਪੜ੍ਹਦੇ ਸਨ, ਉਹਨਾਂ ਦੀਆਂ ਮੀਟਿੰਗਾਂ ਜੋ ਅਟੈਂਡ ਕਰਦੇ ਸਨ। ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਨ ਆਉਂਦਾ ਸੀ, ਜਨਮ ਦਿਹਾੜਾ ਆਉਂਦਾ ਸੀ, ਤਾਂ ਉਹ ਮੀਟਿੰਗਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਨ ਕਰਦੇ। ਉਹਨਾਂ ਨੇ ਆਪਣੇ ਸਮਾਜ ਪ੍ਰਤੀ ਇੱਕ ਅਲੱਗ ਹੀ ਸੁਸਾਇਟੀ ਬਣਾਈ ਹੋਈ ਸੀ ਤਾਂ ਜੋ ਉਹ ਹਰ ਵਾਰ ਉਹ ਸੁਸਾਇਟੀ ਦੇ ਵਿੱਚ ਜਾ ਕੇ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਸਮਾਜ ਨੂੰ ਜੋ ਡਿਵੈਲਪ ਕਰਨਾ ਹੈ। ਸੋ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਉਹਨਾਂ ਨੇ ਮੈਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਜੋ ਕਿਤਾਬਾਂ ਹੈ ਉਹ ਪੜ੍ਹਨ ਵਾਸਤੇ ਦਿੱਤੀਆਂ। ਉਹਨਾਂ ਦਾ ਜੋ ਜੀਵਨ ਦਾ ਸਾਰ ਸੀ ਕਿ ਉਹ ਡਾਕਟਰ ਭੀਮ ਰਾਓ ਜੀ ਆਖਰ ਚਾਹੁੰਦੇ ਕੀ ਸੀ, ਕਿਸ ਤਰੀਕੇ ਦੇ ਨਾਲ ਸਾਡਾ ਜੋ ਸਮਾਜ ਆ ਉਹ ਤਰੱਕੀ ਕਰੇ। ਇਹ ਸਭ ਗੱਲਾਂ ਮੈਂ ਆਪਣੇ ਦਾਦਾ ਜੀ ਤੋਂ ਸਿੱਖੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੰਨਾ ਕੁ ਜ਼ਿਆਦਾ ਮੋਬਾਇਲ ਫੋਨਾਂ, ਟੈਲੀਫੋਨਾਂ ਨੇ ਜਾਂ ਆਮ ਰਿਸ਼ਤਿਆਂ ਦੇ ਵਿੱਚ ਦੂਰੀਆਂ ਪੈ ਗਈਆਂ ਕਿ ਜੋ ਬੱਚੇ ਆ ਉਹ ਦਾਦਿਆਂ ਤੱਕ ਜਾਂ ਦਾਦਾ ਦਾਦੀ ਦਾ ਪਿਆਰ ਤਾਂ ਲੈਂਦੇ ਨੇ ਪਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਜਾਂ ਦਾਦਾ ਦਾਦੀ ਵੀ ਕੁਝ ਚੰਗੀਆਂ ਗੱਲਾਂ ਜ਼ਿਆਦਾ ਨਹੀਂ ਸਿਖਾ ਪਾਉਂਦੇ। ਪਰ ਉੱਥੇ ਹੀ ਮੈਂ ਆਪਣੇ ਆਪ ਨੂੰ ਇੱਕ ਲੱਕੀ ਸਮਝਦੀ ਹਾਂ ਕਿ ਮੇਰੇ ਦਾਦਾ ਜੀ ਨੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਲੈਸਨ ਦਿੱਤੇ ਕਿ ਅੱਜ ਜੋ ਕਿ ਪੰਦਰਾਂ ਮਈ ਅੱਜ ਦੇ ਦਿਨ ਮੇਰੇ ਦਾਦਾ ਜੀ ਇਸ ਦੁਨੀਆ ਤੋਂ ਗਏ ਸਨ, ਤਾਂ ਮੈਂ ਅੱਜ ਉਹਨਾਂ ਨੂੰ ਯਾਦ ਕਰ ਰਹੀ ਹਾਂ ਔਰ ਉਹਨਾਂ ਦੀਆਂ ਜੋ ਚੰਗੀਆਂ ਗੱਲਾਂ ਜੋ ਉਹਨਾਂ ਨੇ ਮੈਨੂੰ ਦੱਸਿਆ, ਜੀਵਨ ਦੇ ਸਿਧਾਂਤ ਦੱਸੇ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਐਜੂਕੇਸ਼ਨ ਤਾਂ ਹੀ ਕੰਮ ਆਉਂਦੀ ਹੈ ਜੇਕਰ ਤੁਸੀਂ ਆਪਣੇ ਸਮਾਜ ਪ੍ਰਤੀ ਅਵੇਅਰ ਹੋ, ਆਪਣੀ ਕੌਮ ਪ੍ਰਤੀ ਅਵੇਅਰ ਹੋ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਹਮੇਸ਼ਾ ਆਪਣੇ ਜੋ ਸਮਾਜ ਦੇ ਲੋਕਾਂ ਦੀ ਜੋ ਵੱਧ ਤੋਂ ਵੱਧ ਮਦਦ ਕਰਨੀ ਹੈ। ਮੇਰੇ ਦਾਦਾ ਜੀ ਦਾ ਇੱਕੋ ਹੀ ਕਹਿਣਾ ਹੈ ਕਿ ਹਮੇਸ਼ਾ ਬੰਦੇ ਕੋਲ ਪੈਸਾ ਹੋਵੇ ਤਾਂ ਉਹ ਇਹ ਨਾ ਕਵੇ ਕਿ ਮੈਂ ਵਧੀਆ ਕੱਪੜੇ ਲੈਣੇ ਆ ਜਾਂ ਵਧੀਆ ਖਾਣਾ ਖਾਣਾ, ਉਹਦਾ ਹਮੇਸ਼ਾ ਜੋ ਪੈਸਾ ਹੈ ਵਧੀਆ ਕਿਤਾਬਾਂ ਖਰੀਦਣ ਦੇ ਵਿੱਚ ਜੋ।
ਸੋ ਬਹੁਤ ਹੈਰਾਨੀ ਦੀ ਗੱਲ ਕਿ ਜਦੋਂ ਲਾਸਟ।
ਸਮੇਂ ਮੇਰੇ ਦਾਦਾ ਜੀ ਇਸ ਦੁਨੀਆ ਤੋਂ ਗਏ ਤਾਂ ਉਹਨਾਂ ਦੇ ਸਿਰਹਾਣੇ ਦੇ ਥੱਲੇ ਜੋ ਕਿਤਾਬ ਸੀ ਉਹ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਕਿਤਾਬ ਸੀ। ਤੇ ਇਹ ਸਾਰੀਆਂ ਚੀਜ਼ਾਂ ਮੈਂ ਅਬਜ਼ਰਵ ਕੀਤੀਆਂ ਔਰ ਮੈਨੂੰ ਇਹ ਲੱਗਾ ਕਿ ਮੈਂ ਵੀ ਆਪਣੀ ਲਾਈਫ ਦੇ ਵਿੱਚ ਇੱਕ ਟਾਰਗੇਟ ਰੱਖਣਾ ਹੈ ਕਿ ਉਮਰ ਦੇ ਨਾਲ ਕਦੀ ਵੀ ਤੁਹਾਡੇ ਵਿਚਾਰਾਂ ਦਾ ਸੰਬੰਧ ਨਹੀਂ ਹੈ। ਇਹ ਨਹੀਂ ਕਿ ਤੁਹਾਡੀ ਉਮਰ ਅੱਸੀ ਪਚਾਸੀ ਸਾਲ ਹੋ ਗਈ ਹੈ ਜਾਂ ਤੁਹਾਡੇ ਕੋਲ ਤੁਰਿਆ ਫਿਰਿਆ ਨਹੀਂ ਜਾ ਰਿਹਾ ਤਾਂ ਤੁਸੀਂ ਸੋਚੋ ਕਿ ਬਸ ਹੁਣ ਮੈਂ ਮੌਤ ਦੀ ਹੀ ਉਡੀਕ ਕਰ ਰਿਹਾ। ਨਹੀਂ, ਜੇਕਰ ਤੁਹਾਡੇ ਅੰਦਰ ਜਜ਼ਬਾ ਹੈ ਤਾਂ ਤੁਸੀਂ ਲਾਈਫ ਦੇ ਵਿੱਚ ਲਾਸਟ ਮੂਮੈਂਟ ਤੱਕ ਵੀ ਸਮਾਜ ਪ੍ਰਤੀ, ਕੌਮ ਪ੍ਰਤੀ ਚੰਗੇ ਵਿਚਾਰ ਲੋਕਾਂ ਤੱਕ ਪਹੁੰਚਾ ਸਕਦੇ ਹੋ। ਸੋ ਮੈਂ ਆਪਣੀ ਲਾਈਫ ਦਾ ਇਹ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਤੁਸੀਂ ਵੀ ਹਮੇਸ਼ਾ ਆਪਣੇ ਵੱਡੇ ਵਡੇਰਿਆਂ ਦੀਆਂ ਜੋ ਚੰਗੀਆਂ ਗੱਲਾਂ ਹੈ ਉਹਨਾਂ ਨੂੰ ਸਿੱਖੋ, ਉਹਨਾਂ ਤੇ ਅਮਲ ਕਰੋ ਔਰ ਸਭ ਤੋਂ ਵੱਡੀ ਗੱਲ ਕਿ ਆਪਣੇ ਆਪ ਨੂੰ ਅਸੀਂ ਤਾਂ ਹੀ ਮੋਟੀਵੇਟ ਰੱਖ ਸਕਦੇ ਹਾਂ ਜੇਕਰ ਸਾਹਿਬ ਨੇ ਸਾਡੇ ਵਾਸਤੇ ਕੀ ਕੀ ਸੁਪਨੇ ਸਜਾਏ ਕਿ ਸਾਡੇ ਜੋ ਬੱਚੇ ਆ ਇਹਨਾਂ ਸੁਪਨਿਆਂ ਤੇ ਕੰਮ ਕਰਨ।
ਕਿ ਸਾਡੇ ਦਾਦੇ, ਸਾਡੇ ਫਾਦਰ, ਅਸੀਂ ਆਪਣੇ।
ਜਦੋਂ ਅਸੀਂ ਉਹਨਾਂ ਦੇ ਸੁਪਨੇ ਪੂਰੇ ਕਰਨ ਵਿੱਚ ਲੱਗ ਜਾਵਾਂਗੇ ਤਾਂ ਸਾਨੂੰ ਕਦੀ ਵੀ ਕੋਈ ਗਲਤ ਇਨਸਾਨ ਜਾਂ ਗਲਤ ਆਦਤਾਂ ਸਾਡੇ ਤੇ ਪ੍ਰਭਾਵ ਨਹੀਂ ਪਾ ਸਕਦੀਆਂ। ਸੋ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਜਾਣ ਸਕਣ, ਤਾਂ ਜੋ ਲੋਕ ਬਹਾਨੇ ਨਾ ਬਣਾਉਣ ਕਿ ਸਾਡੀ ਜੋ ਫੈਮਿਲੀ ਬੈਕਗ੍ਰਾਉਂਡ ਆ ਉਹ ਸਹੀ ਨਹੀਂ ਹੈ ਤੇ ਇਸ ਲਈ ਅਸੀਂ ਸਫਲ ਨਹੀਂ ਹੋ ਪਾਏ, ਜਾਂ ਸਾਡੇ ਕੋਲ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ, ਅਸੀਂ ਅੱਗੇ ਨਹੀਂ ਵੱਧ ਪਾਏ। ਕਿਉਂਕਿ ਜਿਨ੍ਹਾਂ ਨੇ ਅੱਗੇ ਵਧਣਾ ਹੁੰਦਾ ਉਹ ਮਾਹੌਲ ਨਹੀਂ ਦੇਖਦੇ, ਉਹ ਫੈਮਿਲੀ ਬੈਕਗ੍ਰਾਉਂਡ ਨਹੀਂ ਦੇਖਦੇ, ਉਹ ਇਹ ਨਹੀਂ ਦੇਖਦੇ ਕਿ ਅੱਜ ਮੇਰੇ ਕੋਲ ਪੈਸਾ ਹੈ ਜਾਂ ਨਹੀਂ। ਸਿਰਫ ਤੁਹਾਡੇ ਕੋਲ ਤੁਹਾਡੀਆਂ ਕਿਤਾਬਾਂ, ਤੁਹਾਡੀ ਐਜੂਕੇਸ਼ਨ, ਤੁਹਾਡਾ ਲਾਈਫ ਦਾ ਐਕਸਪੀਰੀਅੰਸ ਹੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੈ ਕੇ ਜਾ ਸਕਦਾ।